ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਅੱਜ ਦੁਰਗਾ ਮਾਤਾ ਮੰਦਿਰ ਦਸ਼ਮੇਸ਼ ਨਗਰ ਦੇ ਵਿੱਚ ਪਹੁੰਚੇ, ਜਿਸ ਤਸਵੀਰਾਂ ਵਿੱਚ ਦੇਖ ਸਕਦੇ ਹੋ ਦੁਰਗਾ ਮਾਤਾ ਮੰਦਿਰ ਕਮੇਟੀ ਵੱਲੋਂ ਉਹਨਾਂ ਦਾ ਜਿੱਥੇ ਭਾਵ ਸਵਾਗਤ ਕੀਤਾ ਜਾ ਰਿਹਾ ਹੈ, ਕਿਉਂਕਿ ਇੱਥੇ 11,000 ਕੇਵੀ ਦੀ ਲਾਈਨ ਜੋ ਕਿ ਬਿਲਕੁਲ ਹੀ ਦੁਰਗਾ ਮਾਤਾ ਮੰਦਿਰ ਦੇ ਬਣੇ ਨਜ਼ਦੀਕੀ ਸ਼ੈੱਡ ਦੇ ਉੱਪਰ ਦੀ ਲੰਘ ਸੀ, ਜਿਸ ਦੇ ਕਾਰਨ ਕਰੰਟ ਦਾ ਖਤਰਾ ਬਣਿਆ ਰਹਿੰਦਾ ਸੀ। ਤਸਵੀਰਾਂ ਵਿੱਚ ਦੇਖ ਸਕਦੇ ਹੋ ਗੁਰਮੇਲ ਸਿੰਘ ਘਰਾਚੋਂ ਦਾ ਦੁਰਗਾ ਮਾਤਾ ਕਮੇਟੀ ਮੈਂਬਰਾਂ ਵੱਲੋਂ ਜਿੱਥੇ ਹਾਰ ਪਾ ਕੇ ਸਨਮਾਨ ਕੀਤਾ ਗਿਆ ਤੇ ਇਸ ਮੌਕੇ ਤੇ ਉਹਨਾਂ ਦਾ ਲੱਡੂਆਂ ਨਾਲ ਮੂੰਹ ਵੀ ਮਿੱਠਾ ਕਰਾਇਆ ਗਿਆ, ਜਿੱਥੇ ਕਿ ਦੁਰਗਾ ਮਾਤਾ ਮੰਦਿਰ ਕਮੇਟੀ ਦੇ ਪ੍ਰਧਾਨ ਅਤੇ ਮੈਂਬਰ ਤੇ ਮਹਿਲਾ ਮੈਂਬਰਾਂ ਵੱਲੋਂ ਵੀ ਉਹਨਾਂ ਦਾ ਜਿੱਥੇ ਸਵਾਗਤ ਕੀਤਾ ਗਿਆ, ਉੱਥੇ ਉਹਨਾਂ ਦਾ ਬਹੁਤ ਹੀ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਜੋ ਇਹ ਕੰਮ ਪਿਛਲੇ 34 ਸਾਲਾਂ ਤੋਂ ਇਸ ਵਿੱਚ ਲਟਕ ਰਿਹਾ ਸੀ। ਪਿਛਲੀਆਂ ਸਰਕਾਰਾਂ ਵੱਲੋਂ ਵੀ ਉਪਰਾਲੇ ਕੀਤੇ ਗਏ, ਪਰ ਉਹ ਨਹੀਂ ਕਾਮਯਾਬ ਹੋ ਸਕੇ। ਪਰ ਗੁਰਮੇਲ ਸਿੰਘ ਘਰਾਚੋਂ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਦਿੱਤੀ ਗਈ ਇੱਕ ਚਿੱਠੀ ਤੋਂ ਬਾਅਦ ਫੌਰਨ ਕੰਮ ਹੁੰਦਾ ਨਜ਼ਰ ਆਇਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਗੁਰਮੇਲ ਸਿੰਘ ਘਰਾਚੋਂ ਦਾ ਦੁਰਗਾ ਮਾਤਾ ਮੰਦਿਰ ਦੇ ਵਿੱਚ ਸਨਮਾਨ ਕੀਤਾ ਗਿਆ ਤੇ ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਦੁਰਗਾ ਮਾਤਾ ਮੰਦਿਰ ਕਮੇਟੀ ਦੇ ਪ੍ਰਧਾਨ ਮਨੀਸ਼ ਸਿੰਗਲਾ ਅਤੇ ਇਸ ਮੌਕੇ ਤੇ ਰੂਪਚੰਦ ਗੋਇਲ ਅਤੇ ਸੁਮਨ ਗਰਗ ਨੇ ਕੀ ਕਿਹਾ। 24 Punjab news channel subscribe ਕਰਨਾ ਤੇ 24 ਪੰਜਾਬ ਨਿਊਜ਼ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਮੇਲ ਸਿੰਘ ਘਰਾਚੋਂ ਸਿੰਘ ਮਾਨ ਜੀ, ਜਿਨ੍ਹਾਂ ਦੀ ਸਦਕਾ ਅੱਜ ਇਹ ਤਾਰ ਜਿਹੜੀ ਕਾਫੀ ਸਮੇਂ ਤੋਂ 22 ਸਾਲਾਂ ਤੋਂ ਬੰਦ ਪਈ ਸੀ ਤੇ ਇਹ ਮੰਦਿਰ ਦੇ ਉੱਪਰ ਦੀ ਹੋਰ ਲੋਕਾਂ ਦੇ ਘਰਾਂ ਦੇ ਉੱਪਰ ਦੀ ਇਹ ਜਾ ਰਹੀ ਸੀ ਤੇ ਲੋਕਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਕਿਸੇ ਵੀ ਟਾਈਮ ਕੋਈ ਵੀ ਅਣਹੋਣੀ ਘਟਨਾ ਇਹ ਵਾਪਰ ਸਕਦੀ ਸੀ। ਪਰ ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਸਰਕਾਰ ਦਾ, ਜਿਨ੍ਹਾਂ ਦੀ ਮਿਹਨਤ ਦੇ ਸਦਕਾ, ਸਰਦਾਰ ਗੁਰਮੇਲ ਸਿੰਘ ਘਰਾਚੋਂ ਜੀ ਦੇ ਮਿਹਨਤ ਦੇ ਸਦਕਾ ਅਤੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਜਿਨ੍ਹਾਂ ਨੇ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਸੀ ਤੇ ਨਾਲ ਜਾ ਕੇ ਇਹਨਾਂ ਦਾ ਤਾਰ ਦਾ ਕਢਵਾਉਣ ਦਾ ਜੋ ਕੀਤਾ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਮੰਦਿਰ ਕਮੇਟੀ, ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਤੇ ਸ਼੍ਰੀ ਦੁਰਗਾ ਮਾਤਾ ਮੰਦਿਰ ਮਹਿਲਾ ਮੰਡਲ ਵੱਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲੈ ਜਾਓ, ਲੈ ਜਾਓ ਭਾਈ।
ਅੱਜ
ਪੰਡਤ ਮੋਹਰ ਸਿੰਘ।
ਜੀ ਗੁਰਮੇਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਜੋ ਲਾਈਨ 22 ਸਾਲਾਂ ਤੋਂ ਬੰਦ ਪਈ ਸੀ, ਜੋ ਮੰਦਿਰ ਦੇ ਵਿੱਚ ਤੇ ਸਾਰੇ ਇਲਾਕੇ ਦੇ ਵਿੱਚੋਂ ਦੀ ਗੁਜ਼ਰਦੀ ਸੀ, ਜਿਸ ਨਾਲ ਕੋਈ ਵੀ ਘਟਨਾ ਹੋਣ ਦਾ ਡਰ ਰਹਿੰਦਾ ਸੀ। ਉਹਨਾਂ ਦੀ ਮਿਹਨਤ ਦੇ ਸਦਕਾ ਤੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਦੀ ਮਿਹਨਤ ਦੇ ਸਦਕਾ ਇਹ ਲਾਈਨ ਜਿਹੜੀ ਹੈ ਗੁਰਮੇਲ ਜੀ ਦੇ ਜੋ ਯੋਗਦਾਨ ਨਾਲ ਇਹ ਨਿਕਲ ਰਹੀ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਮੰਦਰ ਪਹੁੰਚਣ ਦਾ ਸਵਾਗਤ ਕਰਦੇ
ਹਾਂ। ਇੱਕ ਤੁਹਾਨੇ ਲੱਡੂਆਂ ਨਾਲ ਮੱਥਾ ਟੇਕਿਆ ਜੀ, ਇਹ ਕਾਹਦੇ ਵਾਸਤੇ ਟੇਕਿਆ?
ਅਸੀਂ ਇਸ ਲਈ ਰੋਕਦੇ ਹਾਂ ਵੀ ਇਹ ਜੇ ਜਿਹੜੀ ਲਾਈਨ ਹੈ, ਇਹ ਮਤਲਬ ਨਿਕਲ ਰਹੀ ਹੈ, ਸਾਨੂੰ ਇਹਦੀ ਬਹੁਤ ਖੁਸ਼ੀ ਹੈ। ਅਸੀਂ ਕਹਿੰਦੇ ਹਾਂ ਵੀ ਇਹ ਲਾਈਨ ਦਾ ਜਿਹੜਾ ਕੰਮ ਹੈ ਉਹ ਸਹੀ ਢੰਗ ਨਾਲ ਹੋਵੇ ਅਤੇ ਲਾਈਨ ਜਿਹੜੀ ਹੈ ਆਰਾਮ ਨਾਲ ਨਿਕਲੇ।
ਕਿ ਅੱਜ ਗੁਰਮੇਲ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰ ਰਹੀ ਹਾਂ, ਜਿਨ੍ਹਾਂ ਨੇ ਸਾਡੇ 30 ਸਾਲ ਤੋਂ ਉੱਪਰ ਤਾਰਾਂ ਜਾਂਦੀਆਂ ਸੀ। ਅਸੀਂ ਇਹਨਾਂ ਤੋਂ ਬਹੁਤ ਜ਼ਿਆਦਾ ਔਖੇ ਸੀ। ਲੋਕ ਇੱਥੇ ਬਹੁਤ ਬੱਚੇ ਝੂਟਦੇ ਸੀ, ਕਰਦੇ ਸੀ, ਸਾਨੂੰ ਬਹੁਤ ਡਰ ਲੱਗਦਾ ਸੀ। ਕਈ ਵਾਰ ਤਾਂ ਅਸੀਂ ਉਹਨਾਂ ਨੂੰ ਬਹੁਤ ਹਟਾਇਆ। ਇਹਨਾਂ ਨੇ ਸਾਡਾ ਇਹ ਕੰਮ, ਜਦੋਂ ਆਮ ਪਾਰਟੀ ਆਈ, ਉਹਨਾਂ ਨੇ ਸਾਡਾ ਕੰਮ ਮਿੰਟਾਂ 'ਚ ਕਰਤਾ ਅਤੇ ਅਸੀਂ ਇਹਨਾਂ ਦੇ ਬਹੁਤ ਰਿਣੀ ਹਾਂ, ਜਿਨ੍ਹਾਂ ਨੇ ਸਾਡਾ ਬਹੁਤ ਬਹੁਤ ਸਹਿਯੋਗ ਦਿੱਤਾ। ਸਾਡੇ ਇੱਕ ਵਾਰ ਕਹਿਣ 'ਤੇ ਹੀ ਇਹ ਤਾਰਾਂ ਨੂੰ ਹਟਾ ਕੇ ਸਾਡਾ ਬਹੁਤ ਬਹੁਤ ਧੰਨਵਾਦ ਕੀਤਾ।